ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਸਾਹਮਣੇ ਜਿਹੜੀ ਵੀਡੀਓ ਲੈ ਕੇ ਆਏ ਹਾਂ, ਇਹ ਵੀਡੀਓ ਲੈ ਕੇ ਆਏ ਹਾਂ ਜੀ ਆਪਾਂ ਇਸ ਵਿਸ਼ੇ ਤੇ ਵੀ ਉਨੱਤੀ ਮਾਰਚ ਸ਼ਨੀਵਾਰ ਨੂੰ ਸੂਰਜ ਗ੍ਰਹਿਣ ਲੱਗਣ ਵਾਲਾ ਜੀ, ਤੇ ਇਸ ਸੂਰਜ ਗ੍ਰਹਿਣ ਦਾ ਤੁਸੀਂ ਆਪਾਂ ਲਾਹਾ ਲੈ ਸਕਦੇ ਹੈਗੇ। ਜੇ ਆਪਣੇ ਕਰਜ਼ਾ ਆਪਣੇ ਸਿਰ ਦੇ ਉੱਤੇ, ਘਰ ਦੇ ਵਿੱਚ ਸੁੱਖ ਸਮਰਿੱਧੀ ਵਾਸਤੇ ਆਪਾਂ ਕੁਛ ਕੁ ਉਪਾਅ ਲੈ ਕੇ ਆਏ ਹਾਂ, ਜਿਹੜੇ ਉਪਾਅ ਕਰਨ ਨਾਲ ਤੁਹਾਨੂੰ ਇਹਨਾਂ ਤੋਂ ਬਹੁਤ ਲਾਭ ਮਿਲੂਗਾ ਜੀ। ਕਰਜ਼ੇ ਤੋਂ ਤੁਹਾਨੂੰ ਹਮੇਸ਼ਾ ਲਈ ਮੁਕਤੀ ਮਿਲੂਗੀ ਤੇ ਬਾਕੀ ਸੁੱਖ ਸਹੂਲਤਾਂ, ਘਰ ਦੇ ਵਿੱਚ ਖੁਸ਼ੀਆਂ ਦਾ ਵਾਤਾਵਰਨ ਹੋਊਗਾ ਜੀ, ਤੇ ਆਪਣੀਆਂ ਬਹੁਤ ਸਾਰੀਆਂ ਪਰੇਸ਼ਾਨੀਆਂ ਇਹਦੇ ਨਾਲ ਖਤਮ ਹੋਣਗੀਆਂ। ਤੇ ਇਹ ਆਪਾਂ ਤੁਹਾਨੂੰ ਦੋ ਤਿੰਨ ਉਪਾਅ ਦੱਸਦੇ ਹਾਂ, ਇਹਨਾਂ ਦੇ ਵਿੱਚ ਜੋ ਵੀ ਉਪਾਅ ਤੁਹਾਨੂੰ ਠੀਕ ਲੱਗਿਆ ਤੁਸੀਂ ਕਰਨਾ ਕਰਕੇ ਦੇਖਿਓ ਤੇ ਫਾਇਦਾ ਹੋਊਗਾ। ਕੋਈ ਵੀ ਉਪਾਅ ਜੋ ਵੀ ਤੁਹਾਨੂੰ ਠੀਕ ਲੱਗਿਆ, ਤੁਹਾਨੂੰ ਸਸਤਾ ਲੱਗਿਆ, ਪੈਸਾ ਨਾ ਖਰਚ ਹੁੰਦਾ ਹੈ, ਉਹ ਉਪਾਅ ਤੁਸੀਂ ਕਰ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਹੁਣ ਲੱਗੇ ਆਪਾਂ ਵੀਡੀਓ ਸ਼ੁਰੂ ਕਰਨ, ਜ਼ਿਆਦਾ ਸਮਾਂ ਤੁਹਾਡਾ ਨਹੀਂ ਲੈਂਦੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਇਹਦੇ ਵਿੱਚ ਦੇਖੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਪਹਿਲਾ ਉਪਾਅ ਵੀ ਜਦੋਂ ਵੀ ਵੀ ਹੁਣ ਗਰਮੀ ਦਾ ਮੌਸਮ ਆ ਗਿਆ, ਜੇ ਆਪਾਂ ਕੁਦਰਤ ਦੀਆਂ ਚੀਜ਼ਾਂ ਨਾਲ ਆਪਾਂ ਪਿਆਰ ਕਰਦੇ ਹਾਂ ਤੇ ਪਰਮਾਤਮਾ ਫਿਰ ਆਪਣੇ ਨਾਲ ਪਿਆਰ ਕਰਦਾ। ਜੋ ਵੀ ਕੁਦਰਤੀ ਜੀਵ ਜੰਤੂ ਪਸ਼ੂ ਪੰਛੀ ਪਰਮਾਤਮਾ ਨੇ ਕੁਦਰਤ ਨੇ ਸਿਰਜੇ ਹੈ, ਕੋਈ ਵੀ ਜੀਵ ਜੰਤੂ ਇੰਨਾ ਸਮਝਦਾਰ ਨਹੀਂ ਜੋ ਦੂਜਿਆਂ ਦੀ ਸੇਵਾ ਕਰ ਸਕੇ। ਉਹ ਆਪਣਾ ਬਸ ਪੇਟ ਹੀ ਮਸਾਂ ਭਰ ਸਕਦਾ। ਬੇਜ਼ੁਬਾਨ ਜਾਨਵਰ ਉਹ ਕਿਸੇ ਨੂੰ ਆਪਣਾ ਦੁੱਖ ਸੁੱਖ ਨਹੀਂ ਵੀ ਦੱਸ ਸਕਦਾ, ਜੇ ਗੱਲਾਂ ਕਰਦਾ ਸਿਰਫ ਉਹ ਪਰਮਾਤਮਾ ਨਾਲ ਹੀ ਕਰ ਸਕਦਾ। ਤੇ ਆਪਾਂ ਨੂੰ ਇੰਨੇ ਵੀ ਸੂਝਵਾਨ ਬਣਾਇਆ, ਵੇਖੋ ਬਚਪਨ ਦੇ ਵਿੱਚ ਤਾਂ ਆਪਾਂ ਵੀ ਜੋ ਕੁਦਰਤ ਨੇ ਆਪਾਂ ਨੂੰ ਬਣਾ ਕੇ ਤੋਰਿਆ ਹੁੰਦਾ ਆਪਾਂ ਉਸ ਤਰ੍ਹਾਂ ਹੀ ਹੁੰਦੇ ਆ, ਪਰ ਹੌਲੀ ਹੌਲੀ ਆਪਾਂ ਨੇ ਵਿੱਚ ਬਹੁਤ ਸਾਰੀਆਂ ਕੁਰੀਤੀਆਂ, ਸਮਾਜਿਕ ਦੀਆਂ ਕੁਰੀਤੀਆਂ ਆਪਣੇ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ, ਸਮਾਜਿਕ ਦਾ ਪ੍ਰਭਾਵ ਆਪਣੇ 'ਤੇ ਪੈਣਾ ਸ਼ੁਰੂ ਹੋ ਜਾਂਦਾ, ਫਿਰ ਆਪਾਂ ਵੀ ਉਸ ਤਰ੍ਹਾਂ ਦੇ ਬਣ ਜਾਂਦੇ ਹੈਗੇ ਤੇ ਆਪਾਂ ਵੀ ਫਿਰ ਕੁਦਰਤ ਦੀਆਂ ਚੀਜ਼ਾਂ ਨੂੰ ਪਿਆਰ ਕਰਨੋਂ ਹਟ ਜਾਂਦੇ ਹਾਂ ਤੇ ਆਪਾਂ ਆਪਦੇ ਲਈ ਜਿਉਣਾ ਸ਼ੁਰੂ ਕਰ ਦਿੰਦੇ ਹਾਂ। ਤੇ ਜਿਹਨੇ ਤਾਂ ਆਪਾਂ ਨੂੰ ਇਸ ਲਈ ਬਣਾਇਆ ਸੀ ਕਿ ਆਪਾਂ ਸਾਰਿਆਂ ਦੀ ਸੇਵਾ ਕਰੀਏ, ਸਾਰਿਆਂ ਦੀ ਦੇਖਭਾਲ ਕਰੀਏ, ਪਰ ਨਹੀਂ ਜੀ, ਆਪਾਂ ਇੰਨੇ ਸਵਾਰਥੀ ਹੋ ਗਏ ਤੇ ਆਪਾਂ ਆਪਣਾ ਆਪ ਹੀ ਸਮਝਣ ਲੱਗ ਗਏ, ਸਭ ਕੁਛ ਆਪਣੇ ਸਮਝਣ ਲੱਗ ਗਏ, ਹੋਰ ਕਿਸੇ ਨੂੰ ਵੀ ਆਪਾਂ ਕੁਦਰਤ ਦੀਆਂ ਬਣਾਈਆਂ ਚੀਜ਼ਾਂ ਨੂੰ ਤਾਂ ਆਪਾਂ ਬੇਮੁਖੀ ਕਰ ਦਿੱਤਾ। ਤੇ ਇੱਥੇ ਹੁਣ ਜਿਵੇਂ ਆਪਾਂ ਤੁਹਾਨੂੰ ਉਪਾਅ ਮੈਂ ਦੱਸਣ ਜਾ ਰਹੀ ਹਾਂ, ਇਹ ਉਪਾਅ ਤੁਸੀਂ ਕਰਨੇ ਆ ਜੀ। ਤੇ ਪਹਿਲੀ ਗੱਲ ਤਾਂ ਆਪਾਂ ਤੁਹਾਨੂੰ ਦੱਸਦੇ ਹੁਣ ਜਿਵੇਂ ਗਰਮੀ ਆ ਗਈ, ਜੇ ਉਪਾਵਾਂ ਦਾ ਅਸਰ ਤਾਂ ਹੁੰਦਾ ਜੇ ਆਪਾਂ ਸਹੀ ਸੱਚ ਦੇ ਰਾਹ, ਨੇਕੀ ਦੇ ਰਸਤੇ 'ਤੇ ਚੱਲਦੇ ਹਾਂ। ਜੇ ਆਪਾਂ ਖੁਦ ਹੀ ਪਾਪਾਂ ਨਾਲ ਭਰੇ ਹੋਏ ਹਾਂ, ਫਿਰ ਇਹ ਪਾ ਇਹ ਜਿਹੜੇ ਉਪਾਅ ਕਰਦੇ ਆ ਕੰਮ ਨਹੀਂ ਕਰਦੇ। ਇਹਦੇ ਲਈ ਆਪਾਂ ਇਮਾਨਦਾਰੀ ਦੇ ਕੰਮ ਕਰੀਏ ਤਾਂ ਕਿ ਆਪਾਂ ਨੂੰ ਪੂਰਾ ਇਹਦਾ ਫਲ ਮਿਲ ਸਕੇ। ਜਿਉਣਾ ਸ਼ੁਰੂ ਕਰ ਦਿੱਤਾ ਤੇ ਕੁਦਰਤ ਦੀਆਂ ਚੀਜ਼ਾਂ ਤੋਂ ਆਪਾਂ ਪਰਾਂ ਹੋ ਗਏ, ਸਿਰਫ ਕੁਦਰਤ ਨੂੰ ਪਿਆਰ ਕਰੀਏ, ਸੱਚ ਦੇ ਰਾਹ 'ਤੇ ਚੱਲੀਏ, ਨੇਕੀ ਦੇ ਕੰਮ ਕਰੀਏ, ਇਮਾਨਦਾਰੀ ਦੇ ਕੰਮ ਕਰੀਏ, ਉਹਦੇ ਵਿੱਚ ਹੀ ਫਿਰ ਕੁਦਰਤ ਹੱਸਦੀ ਹੈ, ਕੁਦਰਤ ਖੁਸ਼ ਹੁੰਦੀ ਹੈ। ਜੋ ਆਪਾਂ ਨੂੰ ਦਿੱਤਾ ਸਬਰ ਸੰਤੋਖ ਆਪਾਂ ਨੂੰ ਉਹਦੇ ਵਿੱਚ ਰੱਖੀਏ ਜੀ। ਤੇ ਪਹਿਲਾ ਉਪਾਅ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਤੁਸੀਂ ਹੁਣ ਗਰਮੀ ਦਾ ਮੌਸਮ ਆ ਗਿਆ, ਛੱਤ ਸਾਫ਼ ਕਰਨੀ ਹੈ ਜੀ ਆਪਾਂ, ਆਪਦੀ ਛੱਤ ਸਾਫ਼ ਕਰਕੇ ਪਾਣੀ ਧਰਨਾ ਸ਼ੁਰੂ ਕਰੋ। ਜਿਹੜੇ ਬੇਜ਼ਬਾਨ ਪੰਛੀ ਆਉਂਦੇ ਆ ਨਾ ਤੁਹਾਡੇ, ਉਹ ਬਹੁਤ ਸਾਰੇ ਗਰਮੀ ਦੇ ਮਾਰੇ ਬਹੁਤ ਸਾਰੇ ਪੰਛੀ ਨਾ ਵਿਚਾਰੇ ਗਰਮੀ ਨਾਲ ਹੀ ਮਰ ਜਾਂਦੇ ਆ, ਪਾਣ ਪਿਆਸੇ ਮਰ ਜਾਂਦੇ ਆ, ਹੈ ਨਾ। ਇਹਦੇ ਲਈ ਥੋੜ੍ਹੀ ਬਹੁਤੀ ਕੋ ਆਪਾਂ ਛੱਤ ਦੇ ਉੱਪਰ ਛਾਂ ਜ਼ਰੂਰ ਕਰੀਏ, ਉੱਥੇ ਇੱਕ ਦੋ ਡੋਂਗੇ ਆਪਾਂ ਪਾਣੀ ਦੇ ਜ਼ਰੂਰ ਧਰੀਏ। ਰੋਜ਼ ਸਵੇਰੇ ਆਪਾਂ ਪਾਣੀ ਉਹਦੇ ਵਿੱਚ ਨਵਾਂ ਪਾ ਕੇ ਆਈਏ। ਇਹ ਕੰਮ ਜੀ ਆਪਾਂ ਸ਼ੁਰੂ ਕਰ ਲਈਏ। ਇਹ ਕੋਈ ਉਪਾਅ ਨਹੀਂ, ਇਹ ਇੱਕ ਸੇਵਾ ਦਾ ਕੰਮ ਆ। ਇਹ ਸੇਵਾ ਆਪਾਂ ਕਰਨੀ ਸ਼ੁਰੂ ਕਰ ਗਏ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਉਪਾਅ। ਜੇ ਤੁਸੀਂ ਤੁਸੀਂ ਕਰਜ਼ੇ ਕਰਜ਼ਾ ਤੁਹਾਡੇ ਸਿਰ ਚੜ੍ਹਿਆ, ਕਰਜ਼ੇ ਤੋਂ ਤੁਹਾਨੂੰ ਨਿਜਾਤ ਨਹੀਂ ਮਿਲਦੀ ਅਤੇ ਕਿਸੇ ਪੈਸਾ ਤੁਸੀਂ ਚਾਹੁੰਦੇ ਆ ਵੀ ਸਾਡੇ ਘਰ ਪੈਸਾ ਆਵੇ, ਇੱਥੇ ਆਪਾਂ ਇੱਕ ਤੁਹਾਨੂੰ ਉਪਾਅ ਦੱਸਦੇ ਹਾਂ। ਇਹ ਬਹੁਤ ਵਰਤਿਆ ਹੋਇਆ, ਬਹੁਤ ਬਹੁਤ ਥਾਂ ਅਜ਼ਮਾਇਆ ਹੋਇਆ ਉਪਾਅ ਜੀ। ਇਹਦੇ ਵਿੱਚ ਥੋੜ੍ਹਾ ਜਿਹਾ ਸਬਰ ਤੋਂ ਕੰਮ ਲੈਣਾ ਪਊਗਾ। ਇਹ ਨਹੀਂ ਹੋਇਆ ਹੈਗਾ ਵੀ ਆਪਾਂ ਲੱਖਾਂ ਕਰੋੜਾਂ ਲਿਖ ਲਈਏ ਅਤੇ ਫੇਰ ਨਹੀਂ ਹੁੰਦਾ ਜੀ। ਇਹ ਆਪਾਂ ਸਬਰ ਦੇ ਨਾਲ ਚੱਲ ਕੇ ਲਿਖੀਏ। ਪਰਮਾਤਮਾ ਸਭ ਜਾਣੀ ਜਾਣ ਹੁੰਦਾ ਜੋ ਆਪਾਂ ਕਰਦੇ ਹਾਂ ਨਾ, ਸ੍ਰਿਸ਼ਟੀ ਪਰਮਾਤਮਾ ਕੁਦਰਤ ਨੂੰ ਸਭ ਪਤਾ ਹੈ ਕਿ ਆਪਾਂ ਕੀ ਕਰਨ ਜਾ ਰਹੇ ਹਾਂ, ਉਹ ਆਪਣੇ ਨਾਲੋਂ ਜ਼ਿਆਦਾ ਪਤਾ ਹੁੰਦਾ ਕਿੱਥੇ ਆਪਾਂ ਗਲਤ ਹਾਂ, ਕਿੱਥੇ ਸਹੀ ਹਾਂ। ਸਹੀ ਦਾ ਸਾਥ ਹੀ ਕੁਦਰਤ ਪਰਮਾਤਮਾ ਸਹੀ ਦਾ ਸਾਥ ਹੀ ਦਿੰਦਾ, ਗਲਤ ਇਨਸਾਨ ਦਾ ਸਾਥ ਨਹੀਂ ਦਿੰਦਾ। ਤੁਸੀਂ ਫਿਲਮਾਂ ਵੇਖੀਆਂ ਹੋਣਗੀਆਂ, ਹੋਰ ਬਹੁਤ ਕੁਛ ਦੇਖਿਆ ਹੋਊਗਾ, ਉਹਦੇ ਵਿੱਚ ਐਂਡ 'ਤੇ ਜੀਤ ਸੱਚ ਦੀ ਅਤੇ ਇਮਾਨਦਾਰੀ ਦੀ ਹੁੰਦੀ ਹੈ। ਇਹਦੇ ਲਈ ਜੀ ਪਰਮਾਤਮਾ ਇਮਾਨਦਾਰ ਅਤੇ ਸੱਚੇ ਇਨਸਾਨ ਨਾਲ ਖੜ੍ਹਦਾ ਹੈਗਾ। ਅਤੇ ਇੱਥੇ ਆਪਾਂ ਤੁਹਾਨੂੰ ਪਹਿਲਾਂ ਉਪਾਅ ਦੱਸਦੇ ਹਾਂ ਕਰਜੇ ਤੋਂ ਮੁਕਤੀ ਲਈ। ਤੁਸੀਂ ਕੱਚ ਦਾ ਗਲਾਸ ਲੈਣਾ ਜੀ, ਕੱਚ ਦਾ ਗਲਾਸ ਲੈ ਕੇ ਉਹਨੂੰ ਪਾਣੀ ਨਾਲ ਭਰ ਲੈਣਾ। ਇਹ ਤੁਸੀਂ ਉਪਾਅ ਕਰਨਾ ਜੀ ਸ਼ਨੀਵਾਰ ਵਾਲੀ ਰਾਤ ਨੂੰ, ਸ਼ਨੀਵਾਰ ਨੂੰ ਰਾਤ ਨੂੰ ਸ਼ਾਮ ਨੂੰ ਗਲਾਸ ਲੈ ਲੈਣਾ ਕੱਚ ਦਾ, ਉਹਨੂੰ ਪਾਣੀ ਨਾਲ ਭਰ ਲੈਣਾ। ਇੱਕ ਤੁਸੀਂ ਜਾਇਫਲ ਲੈਣਾ, ਜਾਇਫਲ ਇੱਕ ਹੀ ਲੈਣਾ ਜੀ, ਉਹ ਤੁਸੀਂ ਲਿਆ ਸਕਦੇ ਹੋ ਜਾਇਫਲ ਆਪਦਾ, ਪਹਿਲਾਂ ਲਿਆ ਕੇ ਰੱਖ ਲਿਓ ਅਤੇ ਸ਼ਨੀਵਾਰ ਦੀ ਰਾਤ ਨੂੰ ਤੁਸੀਂ ਇਹ ਕੰਮ ਕਰਨਾ। ਰਾਤ ਨੂੰ ਤੁਸੀਂ ਕੀ ਕਰਨਾ, ਜਾਇਫਲ ਪਾਣੀ ਦੇ ਵਿੱਚ ਭਿਉਂ ਦੇਣਾ। ਪਾਣੀ ਦੇ ਵਿੱਚ ਉਹ ਗਲਾਸ ਭਰਿਆ ਹੋਊਗਾ ਪਾਣੀ ਦਾ, ਉਹਦੇ ਵਿੱਚ ਇੱਕ ਜਾਇਫਲ ਚੰਗੀ ਤਰ੍ਹਾਂ ਉਹਨੂੰ ਸਾਫ਼ ਕਰਕੇ ਅਤੇ ਉਹ ਪਾਣੀ ਦੇ ਵਿੱਚ ਛੱਡ ਦਿਓ ਜਾਇਫਲ ਨੂੰ। ਉਹਦੇ ਉੱਪਰ ਜਿੰਨਾ ਗਲਾਸ ਦੇ ਉੱਪਰ ਆਪਾਂ ਕਾਗਜ਼ ਲੈਣਾ, ਕਾਗਜ਼ ਨੂੰ ਆਪਾਂ ਕੱਟ ਕੇ ਗੋਲ ਕਰ ਲਾਂਗੇ, ਸਫੈਦ ਕਾਗਜ਼ ਹੋਵੇ ਜੀ, ਅਤੇ ਵਿੱਚ ਕੋਈ ਲਾਈਨਾਂ ਹੋਣ ਤਾਂ ਕੋਈ ਗੱਲ ਨਹੀਂ, ਜੇ ਪਲੇਨ ਮਿਲ ਜੇ ਤਾਂ ਬਹੁਤ ਸੋਹਣੀ ਗੱਲ ਹੈ। ਉਹ ਕਾਗਜ਼ ਨੂੰ ਐਸ ਇੰਨਾ ਗੋਲ, ਇਸ ਤਰ੍ਹਾਂ ਗੋਲ ਕੱਟਣਾ ਕਿ ਜਿਹੜਾ ਗਲਾਸ ਹੈ, ਗਲਾਸ ਦੇ ਮੂੰਹ ਦੇ ਉੱਤੇ ਚੰਗੀ ਤਰ੍ਹਾਂ ਕਾਗਜ਼ ਆ ਜਾਏ, ਆਸੇ ਪਾਸੇ ਗਲਾਸ ਕਿਤੋਂ ਵੀ ਨੰਗਾ ਨਾ ਰਵੇ, ਸਿਰਫ ਉਹਦੇ ਮੂੰਹ ਦੇ ਉੱਤੇ ਹੀ ਵੀ ਕਵਰ ਆ ਜੇ, ਇਸ ਤਰ੍ਹਾਂ ਢਕਿਆ ਜਾਵੇ, ਆਸੇ ਪਾਸਿਓਂ ਕਿਤੋਂ ਵੀ ਨੰਗਾ ਨਾ ਹੋਵੇ ਗਲਾਸ। ਅਤੇ ਉਹ ਜਿਹੜਾ ਕਾਗਜ਼ ਹੋਊਗਾ, ਉਹ ਕਾਗਜ਼ ਦੇ ਉੱਪਰ ਤੁਸੀਂ ਆਪ ਪੈਸੇ ਲਿਖਣੇ ਆ, ਜਿੰਨੇ ਕੁ ਪੈਸਿਆਂ ਦੀ ਤੁਹਾਨੂੰ ਜ਼ਰੂਰਤ ਹੈ ਉਨੇ ਪੈਸੇ ਲਿਖਣੇ ਆ, ਪੰਜਾਹ ਹਜ਼ਾਰ, ਵੀਹ ਹਜ਼ਾਰ, ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈ। ਸਬਰ 'ਚ ਰਹਿ ਕੇ ਕੰਮ ਕਰਨਾ ਜੀ, ਇੱਥੇ ਕਰੋੜਾਂ ਵਾਲੇ ਕੰਮ ਨਹੀਂ ਕਰਨੇਗੇ ਅਤੇ ਵੀ ਸਬਰ ਸੰਤੋਖ ਨਾਲ।
ਚੱਲਣਾ ਆਪਾਂ ਉਹ 'ਤੇ, ਉਹਦੇ ਉੱਤੇ ਆਪਾਂ ਥੋੜ੍ਹੀ ਬਹੁਤ ਜਿੰਨਾ ਵੀ ਆਪਾਂ ਨੂੰ ਚਾਹੀਦਾ ਪੈਸਾ ਉਹਦੇ ਉੱਪਰ ਲਿਖਣਾ। ਲਿਖ ਕੇ ਜਿਹੜੇ ਜਿੱਥੇ ਜਿਹੜੇ ਪੈਸੇ ਲਿਖੇ ਹੋਣਗੇ ਉਹ ਪਾਣੀ ਵਾਲੇ ਪਾਸੇ ਮੂਧੇ ਮਾਰ ਦੇਣਾ, ਉੱਤੋਂ ਕਾਗਜ਼ ਪਲੇਨ ਹੋਵੇ, ਲਿਖੇ ਹੋਏ ਪੈਸਿਆਂ ਵਾਲਾ ਪਾਸਾ ਪਾਣੀ ਵਾਲੇ ਪਾਸੇ ਹੋਵੇ। ਇਸ ਤਰ੍ਹਾਂ ਮੂਧਾ ਮਾਰ ਕੇ ਗਲਾਸ ਨੂੰ ਚੰਗੀ ਤਰ੍ਹਾਂ ਢੱਕ ਕੇ ਅਤੇ ਆਪਣੇ ਸਿਰਹਾਣੇ ਰੱਖ ਲੈਣਾ, ਉਹ ਸਿਰਹਾਣੇ ਰੱਖ ਲੈਣਾ ਜੀ। ਅਤੇ ਸੁਬਾਹ ਜਦੋਂ ਉੱਠੋਗੇ, ਉੱਠ ਕੇ ਅਤੇ ਆਪਾਂ ਵੇਖ ਜੋਤ ਧੂਪ ਕਰਦੇ ਹਾਂ, ਪਰਮਾਤਮਾ ਦਾ ਸਿਮਰਨ ਕਰਦੇ ਹਾਂ। ਸ਼ਾਮ ਨੂੰ ਵੀ ਜਦੋਂ ਤੁਸੀਂ ਗਲਾਸ ਨੂੰ ਭਰ ਕੇ ਸਿਰਹਾਣੇ ਰੱਖਿਆ, ਉੱਥੇ ਪਰਮਾਤਮਾ ਨੂੰ ਆਪ ਜੋ ਵੀ ਗੁਰੂ ਨੂੰ ਤੁਸੀਂ ਮੰਨਦੇ ਹੋ ਜ਼ਰੂਰ ਧਿਆਉਣਾ, ਆਪਣੀ ਸਾਰੀ ਮਨੋਕਾਮਨਾ ਗੁਰੂ ਨਾਲ ਦੱਸਣੀ ਵੀ ਮੈਨੂੰ ਇਸ ਲੋੜ ਲਈ ਪੈਸਾ ਚਾਹੀਦਾ, ਅਤੇ ਉਸ ਤਰ੍ਹਾਂ ਰੱਖ ਦਿਓ। ਸੁਬਾਹ ਉੱਠ ਕੇ ਜੀ ਤੁਸੀਂ ਅਤੇ ਆਪਣੇ ਪਰਮਾਤਮਾ ਨੂੰ ਧਿਆਉਣਾ, ਉਹਦਾ ਨਾਮ ਲੈਣਾ, ਆਪਣੀ ਜੋ ਵੀ ਇੱਛਾ ਹੈ ਉਹਦੇ ਨਾਲ ਸਾਂਝੀ ਕਰਨੀ। ਫਿਰ ਉਹ ਤੁਸੀਂ ਜਾਇਫਲ ਚ ਉਹਨੂੰ ਜਾਇਫਲ ਨੂੰ ਕੱਢ ਦੇਣਾ ਵਿੱਚੋਂ, ਗਲਾਸ ਦੇ ਵਿੱਚੋਂ ਜਾਇਫਲ ਕੱਢ ਕੇ ਅਤੇ ਉਹਨੂੰ ਕਿਸੇ ਕੱਪੜੇ ਦੇ ਵਿੱਚ ਲਪੇਟ ਕੇ ਜਾਂ ਤੁਸੀਂ ਕਿਸੇ ਭਾਂਡੇ ਦੇ ਵਿੱਚ ਪਾ ਕੇ ਉਹਨੂੰ ਆਪਣੇ ਪੂਜਾ ਵਾਲੀ ਸਥਾਨ 'ਤੇ ਰੱਖ ਦੇਣਾ ਅਤੇ ਉਹ ਪਾਣੀ ਤੁਸੀਂ ਖੁਦ ਪੀ ਲੈਣਾ, ਪਾਣੀ ਖੁਦ ਪੀ ਲੈਣਾ, ਉਹਨੂੰ ਪੂਜਾ ਵਾਲੇ ਸਥਾਨ 'ਤੇ ਰੱਖ ਦੇਣਾ। ਜਿਹੜਾ ਉਹ ਕਾਗਜ਼ ਹੋਊਗਾ ਉਹ ਵੀ ਤੁਸੀਂ ਪੂਜਾ ਵਾਲੀ ਸਥਾਨ 'ਤੇ ਰੱਖ ਦਿਓ, ਕਾਗਜ਼ ਨੂੰ ਵੀ ਪੂਜਾ ਵਾਲੀ ਥਾਂ 'ਤੇ ਰੱਖ ਦਿਓ। ਜੇ ਤੁਹਾਡੇ ਘਰ ਦੇ ਵਿੱਚ ਲక్ష్ਮੀ ਮਾਂ ਦੀ ਫੋਟੋ ਹੈ ਤਾਂ ਉਹਦੇ ਅੱਗੇ ਰੱਖ ਦਿਓ, ਉਹਦੇ ਅੱਗੇ ਤੁਸੀਂ ਰੱਖ ਸਕਦੇ ਹੋਗੇ ਕਾਗਜ਼ ਨਾਲੇ ਜਾਇਫਲ। ਪਾਣੀ ਤੁਸੀਂ ਪੀ ਲੈਣਾ। ਅਗਲੀ ਰਾਤ ਫਿਰ ਤੁਸੀਂ ਇਸ ਤਰ੍ਹਾਂ ਹੀ ਕਰਨਾ। ਇਹ ਤੁਸੀਂ ਸੱਤ ਦਿਨ ਲਗਾਤਾਰ ਕਰਨਾ, ਸ਼ਨੀਵਾਰ ਤੋਂ ਲੈ ਕੇ ਅਗਲੇ ਕਰਨਾ ਜੀ ਲਗਾਤਾਰ। ਰੋਜ਼ ਸ਼ਾਮ ਨੂੰ ਇਸ ਤਰ੍ਹਾਂ ਕਰਨਾ, ਸੁਬਾਹ ਪਾਣੀ ਪੀਣਾ ਅਤੇ ਤੁਸੀਂ ਦੇਖੋ ਜੀ ਪਰਮਾਤਮਾ ਤੁਹਾਡੀ ਇੱਛਾ ਬਹੁਤ ਜਲਦੀ ਪੂਰੀ ਕਰੂਗਾ। ਇੱਕ ਤੁਸੀਂ ਜੀ ਲੈ ਕੇ ਆਉਣਾ ਜੂਟ, ਆਪਾਂ ਦੱਸਦੇ ਹਾਂ, ਇਹ ਵੀ ਘਰ ਦੇ ਵਿੱਚ ਸੁੱਖ ਸਮਰਿੱਧੀ, ਪੈਸੇ ਵਾਸਤੇ ਕਲੇਸ਼ ਖਤਮ ਹੋਊਗਾ, ਬਰਕਤਾਂ ਆਉਣਗੀਆਂ ਘਰ ਦੇ ਵਿੱਚ ਇਸ ਤਰ੍ਹਾਂ ਕਰਨ ਨਾਲ ਵੀ। ਇੱਕ ਤੁਸੀਂ ਝਾੜੂ ਲੈ ਕੇ ਆਉਣਾ ਅਤੇ ਇੱਕ ਤੁਸੀਂ ਲੈ ਕੇ ਆਉਣਾ ਜੀ ਜੂਟ, ਜਿਹੜਾ ਜੂਟ ਦਾ ਪੈਰਦਾਨ ਪਾਏਦਾਨ ਕਹਿ ਦਿੰਦੇ ਆਪਾਂ, ਪੈਰਦਾਨ ਜਿਹਦੇ ਆਪਾਂ ਮੈਂ ਮੈਟ ਕਹਿ ਦਿੰਦੇ, ਜਿਹਦੇ ਉੱਤੇ ਆਪਾਂ ਪੈਰ ਸਾਫ਼ ਕਰ ਦਿੰਦੇ ਹਾਂ, ਪਾਏਦਾਨ ਵੀ ਕਹਿ ਦਿੰਦੇ ਆ ਉਹਨੂੰ, ਅਤੇ ਉਹ ਤੁਸੀਂ ਲੈ ਕੇ ਆਉਣਾ ਅਤੇ ਇੱਕ ਤੁਸੀਂ ਝਾੜੂ ਲੈ ਕੇ ਆਉਣਾ। ਜਿਹੜਾ ਜੀ ਪਾਏਦਾਨ ਹੈ ਇਹ ਤੁਸੀਂ ਮੱਸਿਆ ਵਾਲੇ ਦਿਨ ਗੁਰੂ ਘਰ, ਜਿੱਥੇ ਗੁਰੂ ਘਰ ਦੇ ਵਿੱਚ ਜਿੱਥੋਂ ਆਪਾਂ ਲੰਘਦੇ ਹਾਂ, ਪੈਰ ਸਾਫ਼ ਕਰਦੇ ਹਾਂ, ਉੱਥੇ ਤੁਸੀਂ ਇਹ ਦੇ ਕੇ ਆਉਣਾ। ਉੱਥੇ ਤੁਸੀਂ ਖੁਦ ਆਪਣੇ ਹੱਥਾਂ ਨਾਲ ਵਿਛਾ ਕੇ ਆਉਣਾ। ਪਰਮਾਤਮਾ ਦਾ ਸਿਮਰਨ ਕਰਨਾ, ਆਪਦੀ ਜੋ ਵੀ ਇੱਛਾ ਤੁਹਾਡੇ ਮਨ ਦੀ ਪਰਮਾਤਮਾ ਉਹਦੇ ਅਰਦਾਸ ਬੇਨਤੀ ਜ਼ਰੂਰ ਕਰਨੀ ਕਿ ਮੇਰੀ ਇੱਛਾ ਜ਼ਰੂਰ ਪੂਰੀ ਹੋਵੇ। ਅਤੇ ਝਾੜੂ ਤੁਸੀਂ ਸ਼ੁੱਕਰਵਾਰ ਵਾਲੇ ਦਿਨ ਗੁਰੂ ਘਰ ਦੇ ਕੇ ਆਉਣਾ। ਝਾੜੂ ਜੀ ਮੱਸਿਆ ਸ਼ੁੱਕਰਵਾਰ ਵਾਲੇ ਦਿਨ, ਮੱਸਿਆ ਤੋਂ ਇੱਕ ਦਿਨ ਪਹਿਲਾਂ ਤੁਸੀਂ ਇਹ ਝਾੜੂ ਵੀ ਗੁਰੂ ਘਰ ਦਾਨ ਦੇਣਾ। ਚਾਹੇ ਤੁਸੀਂ ਝਾੜੂ ਵਾਲਾ ਕਰ ਲਓ, ਚਾਹੇ ਤੁਸੀਂ ਜੂਟ ਵਾਲਾ ਕਰ ਲਓ, ਚਾਹੇ ਤੁਸੀਂ ਪਾਣੀ ਵਾਲਾ ਕਰ ਲਓ, ਕੋਈ ਵੀ ਤੁਸੀਂ ਕਰ ਸਕਦੇ ਹੋ, ਜਿਹੜਾ ਵੀ ਤੁਹਾਨੂੰ ਸੌਖਾ ਲੱਗੇ। ਅਤੇ ਉਪਾਅ ਇਹ ਤਿੰਨੇ ਪੈਸੇ ਪ੍ਰਤੀ ਹੈ, ਘਰ ਦੇ ਵਿੱਚ ਸੁੱਖ ਸਮਰਿੱਧੀ ਪ੍ਰਤੀ ਹੈ ਅਤੇ ਗੁਰੂ ਦਾ ਸਿਮਰਨ ਜ਼ਰੂਰ ਕਰਨਾ। ਅਤੇ ਵੇਖੋ ਜੀ ਗ੍ਰਹਿਣ ਲੱਗੂਗਾ, ਆਪਾਂ ਕਹਿ ਦਿੰਦੇ ਹਾਂ ਵੀ ਭਾਰ ਹੁੰਦਾ ਹੈਗਾ, ਹੈ ਨਾ। ਵੇਖੋ ਬਹੁਤ ਸਾਰੀ ਪ੍ਰਕਿਰਤੀ ਦੇ ਵਿੱਚ, ਵਾਤਾਵਰਨ ਦੇ ਵਿੱਚ ਬਦਲਾਅ ਆਉਂਦਾ ਹੈ। ਜਦੋਂ ਸੂਰਜ ਗ੍ਰਹਿਣ ਲੱਗਦਾ ਹੈ ਜੀ, ਸਾਰੇ ਵਾਤਾਵਰਨ ਦੇ ਵਿੱਚ ਥੋੜ੍ਹਾ ਬਹੁਤਾ ਬਦਲਾਅ ਜ਼ਰੂਰ ਆਉਂਦਾ ਹੈਗਾ। ਅਤੇ ਇਹਦੇ ਲਈ ਆਪਾਂ ਤੁਹਾਨੂੰ ਕਹਿੰਦੇ ਵੀ ਇਸ ਦਿਨ ਜਦੋਂ ਵੀ ਸੂਰਜ ਗ੍ਰਹਿਣ ਲੱਗਣ ਲੱਗਣ ਤੋਂ ਪਹਿਲਾਂ ਤੁਸੀਂ ਇਸ਼ਨਾਨ ਕਰਨਾ, ਇਸ਼ਨਾਨ ਕਰਕੇ ਪੂਜਾ ਪਾਠ ਜ਼ਰੂਰ ਕਰਨਾ, ਸਿਮਰਨ ਕਰਨਾ। ਇਸ਼ਨਾਨ ਕਰਕੇ ਸਾਫ਼ ਸੁਥਰੇ ਬਸਤਰ ਪਾ ਕੇ, ਥੱਲੇ ਆਸਣ ਲਾ ਕੇ ਤੁਸੀਂ ਪਾਠ ਜ਼ਰੂਰ ਕਰਨਾ। ਜੋ ਜਪੁਜੀ ਸਾਹਿਬ ਜੀ ਦਾ ਸਿਮਰਨ ਕਰ ਸਕਦੇ ਹੋ, ਸੁਖਮਨੀ ਸਾਹਿਬ ਦਾ, ਚੌਪਈ ਸਾਹਿਬ ਜੀ ਦਾ, ਮੂਲ ਮੰਤਰ ਸਾਹਿਬ ਦਾ ਪਾਠ ਵੀ ਓਨਾ ਚਿਰ ਕਰ ਸਕਦੇ ਹੋ। ਤੁਸੀਂ ਕਰਕੇ ਦੇਖਿਓ ਜੀ, ਤੁਹਾਡੇ ਘਰ ਦੇ ਵਿੱਚ ਕਿੰਨੀ ਸੁੱਖ ਸਮਰਿੱਧੀ ਆਉਂਦੀ ਹੈ। ਅਤੇ ਇਹ ਇਹ ਆਪਾਂ ਤੁਸੀਂ ਪਹਿਲਾਂ ਵੀ ਸੁਣਿਆ ਹੋਣਾ ਵੀ ਸੂਰਜ ਨੂੰ ਜਦੋਂ ਵੀ ਗ੍ਰਹਿਣ ਲੱਗਦਾ, ਉੱਥੇ ਤੁਸੀਂ ਬਾਹਰ ਨਾ ਤੁਰੋ ਤੁਰੋ ਫਿਰੋ, ਇਹ ਤੁਹਾਡੀ ਸਿਹਤ 'ਤੇ ਵੀ ਮਾੜਾ ਅਸਰ ਪਾਉਂਦਾ। ਅਤੇ ਤੁਸੀਂ ਸਿਰਫ ਅੰਦਰ ਬੈਠ ਕੇ ਤੁਸੀਂ ਸਿਮਰਨ ਨਾਲ ਜੁੜੋ, ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਆਊਗੀ, ਸੋਹਣਾ ਸਮਾਂ ਤੁਹਾਡੇ ਘਰ ਦੇ ਉੱਤੇ ਆਊਗਾ। ਅਤੇ ਇੱਕ ਸੂਰਜ ਗ੍ਰਹਿਣ ਤੋਂ ਲੱਗਣ ਤੋਂ ਪਹਿਲਾਂ ਪਹਿਲਾਂ ਤੁਸੀਂ ਛੱਤ ਦੇ ਸਾਫ਼ ਕਰਕੇ ਉਹਦੇ ਉੱਤੇ ਪਾਣੀ ਤੁਸੀਂ ਜ਼ਰੂਰ, ਪੰਛੀਆਂ ਲਈ ਪਾਣੀ ਤੁਸੀਂ ਜ਼ਰੂਰ ਧਰਨਾ। ਇਸ਼ਨਾਨ ਕਰਕੇ ਸਿਮਰਨ 'ਤੇ ਅੱਧਾ ਘੰਟਾ ਘੰਟਾ ਤੁਸੀਂ ਉਸ ਦਿਨ ਜ਼ਰੂਰ ਲਾਇਓ। ਤੁਸੀਂ ਦੇਖੋ ਤੁਹਾਡੇ ਘਰ ਦੇ ਵਿੱਚ ਕਿੰਨੀਆਂ ਬਰਕਤਾਂ ਆਉਣਗੀਆਂ, ਸੋਹਣਾ ਸਮਾਂ ਆਊਗਾ। ਇੰਨਾ ਕੁ ਕੰਮ, ਇੰਨੇ ਕੁ ਉਪਾਅ ਆਪਾਂ ਤੁਹਾਨੂੰ ਦੱਸ ਦਿੱਤੇ, ਇਹਨਾਂ ਵਿੱਚੋਂ ਕੋਈ ਵੀ ਕਰੋ ਤੁਸੀਂ, ਕਰਜ਼ੇ ਤੋਂ ਮੁਕਤੀ ਤੁਹਾਨੂੰ ਜ਼ਰੂਰ ਮਿਲੂਗੀ ਜੀ ਅਤੇ ਪਰਮਾਤਮਾ ਨੇ ਚਾਹੇ ਸੁੱਖ ਸ਼ਾਂਤੀ ਮਿਲੂਗੀ। ਇੱਕ ਇੱਕ ਮੈਂ ਤੁਹਾਨੂੰ ਇੱਕ ਦੱਸਦੀ ਹਾਂ, ਸ਼ਨੀਵਾਰ ਵਾਲੀ ਰਾਤ, ਜਿਹੜੀ ਰਾਤ ਮੱਸਿਆ ਹੈਗੀ, ਜਿਵੇਂ ਸ਼ਨੀਵਾਰ ਦੀ ਮੱਸਿਆ ਹੈਗੀ, ਸ਼ਨੀਵਾਰ ਦੀ ਰਾਤ ਨੂੰ ਤੁਸੀਂ ਜੇ ਤੁਸੀਂ ਕਰਜ਼ੇ ਦੇ ਵਿੱਚ ਬਹੁਤ ਜਕੜੇ ਹੋ, ਬਹੁਤ ਸਾਰੇ ਉਪਾਅ ਕਰ ਲਏ, ਹੱਲ ਕਰਾ ਲਏ, ਕੋਈ ਤੁਹਾਨੂੰ ਕਿਤੋਂ ਤੁਹਾਨੂੰ ਕੋਈ ਰਾਹ ਨਹੀਂ ਮਿਲਦਾ, ਅਤੇ ਇੱਕ ਕੰਮ ਤੁਸੀਂ ਇਹ ਜ਼ਰੂਰ ਕਰ ਸਕਦੇ ਹੋ, ਤੁਸੀਂ ਸਰ੍ਹੋਂ ਦੇ ਤੇਲ ਦਾ ਦੀਵਾ ਲੈਣਾ ਹੈਗਾ ਜੀ। ਸ਼ਨੀਵਾਰ ਦੀ ਰਾਤ, ਮੱਸਿਆ ਵਾਲੀ ਰਾਤ ਸਰ੍ਹੋਂ ਦੇ ਤੇਲ ਦਾ ਦੀਵਾ ਲੈਣਾ ਅਤੇ ਉਹਦੇ ਵਿੱਚ ਤੁਸੀਂ ਇੱਕ ਚੂੰਡੀ ਪਾਉਣੀ ਹੈ ਜੀ ਹਲਦੀ ਦੀ, ਇੱਕ ਚੂੰਡੀ ਉਹਦੇ ਵਿੱਚ ਹਲਦੀ ਪਾ ਕੇ ਅਤੇ ਚਾਰ ਉਹ 'ਚ ਲੌਂਗ ਪਾ ਕੇ ਅਤੇ ਉਹ ਦੀਵੇ ਨੂੰ ਆਪਣੇ ਘਰ ਦੇ ਗੇਟ ਅੱਗੇ ਰਾਤ ਨੂੰ ਜਗਾ ਕੇ ਰੱਖ ਦੇਣਾ। ਚਾਹੇ ਘਰ ਦੇ ਗੇਟ ਅੱਗੇ, ਜੇ ਤੁਹਾਡਾ ਘਰ ਤੁਹਾਨੂੰ ਐਂ ਹੁੰਦਾ ਵੀ ਕੋਈ ਵਹਿਮ ਕਰੂਗਾ ਵੀ ਘਰ 'ਤੇ ਕੀ ਲਾਇਆ, ਆਪਾਂ ਨੂੰ ਐਂ ਹੁੰਦਾ ਲੋਕਾਂ ਦੀ ਵੀ ਪਰਵਾਹ ਥੋੜ੍ਹੀ ਜਿਹੀ ਆਪਾਂ ਜ਼ਿਆਦਾ ਕਰਦੇ ਹਾਂ ਵੀ ਕੋਈ ਕੀ ਆਖੂ ਵੀ ਖਣੀ ਕੀ ਟੂਣਾ ਟੱਪਾ ਜਿਹਾ ਕਰੀ ਬੈਠੇ, ਬਾਹਰ ਮੂਹਰੇ ਦੀਵਾ ਕਿਉਂ ਜਗਾਇਆ, ਤਾਂ ਤੁਸੀਂ ਇਹ ਦੀਵੇ ਨੂੰ ਛੱਤ ਦੇ ਉੱਤੇ ਵੀ ਰੱਖ ਸਕਦੇ ਹੋ। ਇਹ ਤੁਸੀਂ ਦੀਵਾ ਜ਼ਰੂਰ ਜਗਾਉਣਾ ਮੱਸਿਆ ਵਾਲੀ ਰਾਤ, ਸ਼ਨੀਵਾਰ ਵਾਲੀ ਰਾਤ। ਇਹਦੇ ਨਾਲ ਵੀ ਦੇਖੋ ਤੁਹਾਡੇ ਘਰ ਦੇ ਵਿੱਚ ਬਹੁਤ ਸੁੱਖ ਸਮਰਿੱਧੀ ਆਊਗੀ ਅਤੇ ਤੁਸੀਂ ਕਰਜ਼ੇ ਦੇ ਜਾਲ ਚੋਂ ਨਿਕਲੋਗੇ ਜੀ, ਕੋਈ ਨਿਕਲਣ ਦਾ ਤੁਹਾਨੂੰ ਰਾਹ ਜ਼ਰੂਰ ਮਿਲੂਗਾ। ਅਤੇ ਪਰਮਾਤਮਾ ਕਰੇ ਕਰਜ਼ਾ ਕਿਸੇ ਦੇ ਸਿਰ 'ਤੇ ਨਾ ਚੜ੍ਹੇ। ਜੇ ਧੀ ਦਿੱਤੀ ਹੈ ਤਾਂ ਮਹਾਰਾਜ ਉਹਨੂੰ ਧਨ ਵੀ ਬਹੁਤ ਸਾਰਾ ਦੇਵੇ, ਤਾਂ ਕਿ ਧੀ ਦਾ ਪਿਓ ਕਰਜ਼ਾਈ ਕਦੇ ਵੀ ਨਾ ਹੋਵੇ ਜੀ। ਜਿਹਨੇ ਧੀ ਦੇਤੀ ਕਰਜ਼ਦਾਰ ਤੋਂ ਪਹਿਲਾਂ ਹੀ ਹੁੰਦਾ, ਅਤੇ ਜਦੋਂ ਧਨ ਜਾਂਦਾ ਘਰੇ ਫਿਰ ਉਹ ਉਸ ਮਾਂ ਬਾਪ ਨੂੰ ਪਤਾ ਜੀ। ਪਰਮਾਤਮਾ ਸਾਰੇ ਤੰਦਰੁਸਤੀਆਂ ਬਖਸ਼ੇ, ਜਿਹਨੂੰ ਧੀਆਂ ਦਿੱਤੀਆਂ ਉਹਨੂੰ ਢੇਰ ਸਾਰਾ ਧਨ ਵੀ ਦੇਵੇ, ਸੁੱਖ ਸਮਰਿੱਧੀ ਧੀਆਂ ਨੂੰ ਮੱਤ ਬੁੱਧ ਬਖਸ਼ੇ, ਮਾਂ ਬਾਪ ਦੀ ਇੱਜ਼ਤ, ਉੱਚੀ ਇੱਜ਼ਤ ਰੱਖਣ ਦਾ ਧੀਆਂ ਨੂੰ ਖਿਆਲ, ਮੱਤ ਬੁੱਧ ਬਖਸ਼ੇ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ ਤੇ ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ, ਸੁੱਖ ਸ਼ਾਂਤੀਆਂ ਬਖਸ਼ੇ। ਇਸੇ ਤਰ੍ਹਾਂ ਤੁਸੀਂ ਹੱਸਦੇ ਖੇਡਦੇ ਰਹੋ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਜੀ। ਤੇ ਤੁਸੀਂ ਇਹ ਨਾ ਆਖਿਆ ਕਰੋ ਮੈਨੂੰ ਇਹ ਕਮੈਂਟ ਨਾ, ਮੈਨੂੰ ਇਸ ਉਪਾਅ ਨਾਲ ਫਾਇਦਾ ਨਹੀਂ ਹੋਇਆ। ਕੋਈ ਹਰ ਤੁਸੀਂ ਉਪਾਅ ਹਰ ਇੱਕ ਕਰਿਆ ਕਰੋ ਜੀ। ਕੋਈ ਪਤਾ ਨਹੀਂ ਕਿਹੜੇ ਵੇਲੇ ਪਰਮਾਤਮਾ ਤੁਹਾਡੀ ਅਰਦਾਸ ਸੁਣ ਲੇ, ਕਿਹੜੇ ਵੇਲੇ ਤੁਹਾਡੇ ਨੇੜੇ ਜਿਹੇ ਹੋ ਕੇ ਕੋਈ ਗੱਲ ਤੁਹਾਡੀ ਸੁਣ ਲੇ ਤੇ ਤੁਹਾਡਾ ਉਹਦੀ ਹੱਲ ਹੋ ਜਾਊਗਾ ਜੀ। ਤੇ ਪੂਰੇ ਵਿਸ਼ਵਾਸ ਨਾਲ, ਸੱਚੀ ਸ਼ਰਧਾ ਨਾਲ ਕਰਿਆ ਕਰੋ ਹਰ ਇੱਕ ਉਪਾਅ। ਕੋਈ ਕਿਸੇ ਨੂੰ, ਕੋਈ ਉਪਾਅ ਕਿਸੇ ਨੂੰ ਫਾਇਦਾ ਕਰ ਜਾਂਦਾ, ਕੋਈ ਕਿਸੇ ਨੂੰ, ਕੋਈ ਪਤਾ ਨਹੀਂ ਤੁਹਾਨੂੰ ਕਿਹੜੇ ਉਪਾਅ ਨੇ ਕਿਹੜੇ ਵੇਲੇ ਫਾਇਦਾ ਕਰ ਦੇਣਾ। ਇਹਦੇ ਲਈ ਜੀ ਉਪਾਅ ਕਰਦੇ ਰਿਹਾ ਕਰੋ, ਕੋਈ ਇਹ 'ਚ ਵਹਿਮ ਭਰਮ ਨਹੀਂ ਹੁੰਦਾ, ਕੋਈ ਡਰ ਨਹੀਂ ਹੁੰਦਾ ਗਾ। ਤੇ ਜਿੱਥੇ ਆਪਾਂ ਨੂੰ ਸੁੱਖ ਸਕੂਨ ਤੇ ਆਪਣਾ ਪਰਿਵਾਰ ਨੂੰ ਸਕੂਨ ਮਿਲਦਾ, ਆਪਣਾ ਪਰਿਵਾਰ ਸੁੱਖਾਂ 'ਚ ਆਉਂਦਾ, ਦੁੱਖ ਖਤਮ ਹੁੰਦੇ ਆ, ਤੇ ਉੱਥੇ ਆਪਾਂ ਨੂੰ ਇਹ ਕੰਮ ਕਰ ਲੈਣੇ ਚਾਹੀਦੇ ਜੀ। ਤੇ ਪਰਮਾਤਮਾ ਤੁਹਾਨੂੰ ਮੱਤ ਬੁੱਧ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਿਆ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।